ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ Navneet Kitchen Vlog ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ, ਠੀਕ ਤੇ ਠਾਕ ਆ। ਤੇ ਤੁਸੀਂ ਸੁਣਾਓ ਕਿਵੇਂ ਹੋ? ਤੇ ਗਰਮੀ ਦੇ ਅੱਗੋਂ ਪੱਖੇ ਦੇ ਅੱਗੋਂ ਇੱਧਰ ਹੋਣ ਨੂੰ ਦਿਲ ਨਹੀਂ ਕਰਦਾ। ਸੋ ਅੱਜ ਆਪਾਂ ਬੜੇ ਦਿਨਾਂ ਬਾਅਦ ਇੱਕ ਚਟਨੀ ਦੀ, ਕਿਉਂਕਿ ਹੁਣ ਅੰਬੀਆਂ ਜਿਹੜੀਆਂ ਕੱਚੀਆਂ ਵਾਲੀਆਂ, ਜਿਹੜੀ ਰਾਅ ਮੈਂਗੋ ਆ, ਉਹ ਜਾਣ ਵਾਲਾ ਹੀ ਆ ਬਸ। ਤੇ ਆਪਾਂ ਉਹਦੇ ਲਈ ਉਹਦੀ ਇੱਕ ਰੈਸਪੀ ਲੈ ਕੇ ਆਏ, ਸੌਖੀ ਜਿਹੀ, ਬੜੀ ਸਵਾਦ। ਨਹੀਂ, ਮੇਰੇ ਮੂੰਹ 'ਚ ਪਾਣੀ ਆ ਗਿਆ। ਗੁਰਜੀਤ ਦੀਦੀ ਕੋਲ ਖਾਧੀ ਸੀ ਹਨਾ, ਉਦੋਂ ਦੀ ਮੈਂ ਸੋਚਦੀ ਮੈਂ ਖਾਣੀ, ਮੈਂ ਬਣਾਉਣੀ ਬਣਾਉਣੀ, ਮੇਰੇ ਕੋਲ ਬਣਾਈ ਨਹੀਂ ਗਈ। ਅਸੀਂ ਛੇਤੀ ਛੇਤੀ ਦੂਸਰੀ ਬਣਾ ਲੈਂਦੇ ਆ ਤੇ ਅੱਜ ਉਹ ਵਾਲੀ ਬਣਾਉਣ ਲੱਗੇ। ਤੇ ਉਹ ਵੈਸੇ ਨਾ ਛੋਲੇ ਪੂੜੀਆਂ ਦੇ ਨਾਲ ਬਹੁਤ ਸਵਾਦ ਬਣਦੀ ਆ। ਮੈਨੂੰ ਲੱਗਦਾ ਮੈਂ ਸ਼ਾਇਦ ਬਣਾਈ ਹੋਈ ਆ।
ਪ੍ਰਤਾਪ ਭਾਜੀ ਨੇ ਉਹ ਪਿਛਲੀ ਵਾਰ, ਪਤਾ ਨਹੀਂ।
ਮੈਨੂੰ ਯਾਦ ਨਹੀਂ। ਸੋ ਅੱਜ ਮੈਂ ਬਣਾਉਣ ਲੱਗੀ ਆ ਉਹ ਵਾਲੀ ਚਟਨੀ। ਤੇ ਚਲੋ ਲੈ ਲਈਏ ਪਹਿਲਾਂ ਸਮਾਨ। ਮਿਰਚਾਂ ਹਰੀਆਂ।
ਇਹ ਹੈ ਜੀ ਪੁਦੀਨਾ, ਪਿਆਜ਼ ਤੇ ਅੰਬੀ। ਅੰਬੀ ਮੰਮੀ ਜੀ ਨੇ ਪਹਿਲਾਂ ਕੱਟਤੀ।
ਹਾਂ, ਉਹ ਬਾਹਰ ਤੁਹਾਨੂੰ ਪਤਾ ਬੈਠੇ ਚਾਹੀਦਾ ਉਹਨਾਂ ਨੂੰ ਹੁੰਦਾ ਮੈਂ ਕਰਦਾ ਸਾਰੇ ਕੰਮ ਛੇਤੀ ਛੇਤੀ। ਸੋ ਇਹ ਲੈ ਲਈਆਂ ਅਸੀਂ ਮਿਰਚਾਂ। ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ ਵੱਧ ਘੱਟ। ਤੇ ਸਭ ਤੋਂ ਪਹਿਲਾਂ ਆਪਾਂ ਪਿਆਜ਼ ਵੀ ਕੱਟ ਲਈਏ, ਉਹ ਤਾਂ ਕੱਟੇ ਗਏ। ਇੱਦਾਂ ਮੋਟੇ ਮੋਟੇ ਪਿਆਜ਼ ਕੱਟ ਲਓ। ਤੇ ਪੁਦੀਨਾ ਅਸੀਂ ਲਾਗੇ ਧੋ ਕੇ ਡੋਂਗੇ 'ਚ ਪਾ ਕੇ ਰੱਖਿਆ ਆ। ਵੈਸੇ ਇਹ ਨਾ ਪੁਦੀਨਾ ਹਫਤਾ, ਹਫਤੇ ਤੋਂ ਵੀ ਵੱਧ ਹੋ ਗਿਆ। ਕਿੱਦਣ ਗਏ ਸੀ ਆਪਾਂ ਉੱਥੇ?
ਤੁਸੀਂ ਗਏ ਹੋ
ਜਿੱਦਣ, ਕਿੱਧਰ ਗਏ? ਅੰਮ੍ਰਿਤਸਰ ਤੋਂ ਆਏ ਆ।
27, 26, 27 ਤਰੀਕ ਦੀ ਗੱਲ।
ਜਿੱਦਣ ਪਟਿਆਲੇ ਗਏ ਸੱਚ।
ਹਾਂਜੀ।
ਪਟਿਆਲੇ ਗਏ ਨਾ।
24।
ਹਾਂ।
23, 24।
ਅੱਜ ਕਿੰਨੇ ਦਿਨ ਹੋ ਗਏ ਇਹਨੂੰ? ਘੱਟੋ ਘੱਟ ਵੀ ਇਹਨੂੰ 10 ਦਿਨ ਹੋ ਗਏ ਆ ਪੁਦੀਨਾ ਲਿਆਂਦੇ ਨੂੰ। ਤੇ ਇਹਨੂੰ ਮੈਂ ਲਿਫਾਫੇ 'ਚ ਪਾ ਕੇ ਰੱਖਿਆ ਤੇ ਆ ਵੇਖੋ ਗ੍ਰੀਨ ਆ, ਉਸੇ ਤਰ੍ਹਾਂ ਹੀ ਆ, ਮਤਲਬ ਖਰਾਬ ਨਹੀਂ ਹੋਇਆ। ਸੋ ਇਹਨੂੰ ਅਖਬਾਰ 'ਚ ਪਾ ਕੇ ਵੀ ਰੱਖ ਸਕਦੇ ਜੇ ਤੁਸੀਂ, ਤੇ ਇਸ ਤਰ੍ਹਾਂ ਕਿਸੇ ਲਿਫਾਫੇ ਦੇ ਵਿੱਚ ਵੀ ਤੁਸੀਂ ਪਾ ਕੇ ਰੱਖ ਲਓ ਤੇ ਫਿਰ ਖਰਾਬ ਨਹੀਂ ਹੁੰਦਾ। ਪਰ ਹਾਂ, ਹੋਵੇ ਸੁੱਕਾ, ਜੇ ਗਿੱਲਾ ਹੋਇਆ ਤੇ ਫਿਰ ਨਾ ਕਿਹੋ ਵੀ ਤੁਸੀਂ ਸਾਨੂੰ ਦੱਸਿਆ ਸੀ ਇੱਕ ਤਰੀਕਾ ਤੇ ਖਰਾਬ ਹੋ ਗਿਆ। ਸੋ ਇਹ ਮਿਰਚਾਂ ਵੀ ਆਪਾਂ ਵਿੱਚ ਕੱਟ ਲਾਂਗੇ।
ਮਿਰਚਾਂ ਦੇ ਵੀ ਬਹੁਤ ਫਾਇਦੇ।
ਫਾਇਦੇ ਆ, ਪਰ ਜਿਹੜਾ ਖਾ ਸਕਦਾ ਉਹਨੂੰ ਹੀ ਫਾਇਦੇ, ਦੂਜੇ ਨੂੰ ਕਾਹਦੇ ਫਾਇਦੇ ਵੀ ਇਹਦੇ।
ਪਿਆਜ਼ ਦੇ ਵੀ ਬਹੁਤ ਫਾਇਦੇ ਆ।
ਇਹਨਾਂ ਦਿਨਾਂ 'ਚ ਵੈਸੇ ਵੀ ਕਹਿੰਦੇ ਕੱਚਾ ਪਿਆਜ਼ ਜਿਹੜਾ ਜ਼ਰੂਰ ਖਾਣਾ ਚਾਹੀਦਾ। ਸੋ
ਪਿਆਜ਼ ਦਾ ਇੱਕ ਫਾਇਦਾ ਸਭ ਤੋਂ ਵਧੀਆ ਜਿਹੜਾ ਮੈਂ ਕਹਾਂਗੀ ਬੈਸਟ ਫਾਇਦਾ ਇਹ ਹੈ, ਅੱਖਾਂ ਸਾਫ਼ ਕਰਦਾ ਬੜੀ ਵਧੀਆ।
ਅੱਛਾ।
ਤੇ ਪੱਖੇ ਸਾਹਮਣੇ ਕੱਟੋ, ਸਾਰੇ ਘਰ ਦੀਆਂ ਅੱਖਾਂ ਸਾਫ਼ ਹੋਣਗੀਆਂ।
ਵਾਕਈ। ਤੇ ਇਹ ਵਾਲੀ ਚਟਨੀ ਅਸੀਂ ਬਣਾਉਣੀ ਆ ਕਿ ਆ ਲੋ, ਮੈਨੂੰ ਇੰਨਾ ਅਸਰ ਹੁੰਦਾ ਪਿਆਜ਼ ਦਾ, ਨਾਲ ਹੀ ਛਿੱਕ ਆ ਗਈ। ਇਹ ਅਸੀਂ ਬਣਾਉਣੀ ਆ ਵਾਲੇ ਚੌਪਰ ਦੇ ਵਿੱਚ, ਹੈਂਡ ਚੌਪਰ। ਤੇ ਇਹਦੇ 'ਚ ਜਿਹੜੀ ਆ ਕਿ ਇਹ ਨਾ ਮੈਨੂੰ ਸਵੇਰ ਦਾ ਇੰਜ ਲੱਗਣਾ ਜਿਸ ਤਰ੍ਹਾਂ ਇੱਥੇ ਵਾਲ ਲੱਗਾ ਹੁੰਦਾ, ਜਦ ਕਿ ਵਾਲ ਨਹੀਂ, ਕੁਛ ਹੋਰ ਹੀ ਆ।
ਨਹੀਂ, ਵਾਲ ਨਹੀਂ ਹੈ।
ਮਤਲਬ ਸਵੇਰ ਦਾ ਇੰਜ ਫੀਲਿੰਗ ਆਉਣ ਡਈ ਆ, ਪਤਾ ਨਹੀਂ ਕੀ, ਤੇ ਨਾੜ ਨੂੰ ਤਾਂ ਠਾਂ ਹੋ ਗਈ ਲੱਗਦੀ। ਸੋ ਆਹ ਸਾਰਾ ਕੁਝ ਆਪਾਂ ਪਾ ਦੇਣਾ ਨਾ ਜੀ ਇਹਦੇ ਵਿੱਚ।
ਚੌਪਰ 'ਚ।
ਚੌਪਰ 'ਚ।
चॉपर में चॉप कर लेंगे इसको।
ਹਾਂ।
ठीक है।
ਤੇ ਬਣਾ ਕੇ ਜ਼ਰੂਰ ਦੇਖਿਓ ਚੌਪਰ ਤੇ, ਅੱਜ ਕੱਲ੍ਹ ਤੁਹਾਨੂੰ ਪਤਾ ਸਾਰਿਆਂ ਕੋਲ ਹੀ ਹੈ ਨਾ ਹੈਗਾ ਆ।
ਹਰ ਇੱਕ ਕੋਲ ਹੈ।
ਹਰ ਇੱਕ ਕੋਲ ਹੈਗਾ, ਕਿਉਂਕਿ ਲਾਈਟ ਤੇ ਆਉਂਦੀ ਨਹੀਂ, ਲਾਈਟ ਤੇ ਪਤਾ ਨਹੀਂ ਕਿਹੜੇ ਵੇਲੇ ਚੱਲ ਜਾਣੀ ਆ। ਸੋ ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ, ਫੇਰ ਮੈਂ ਕਹਿ ਦਿੱਤਾ ਕਿ ਤੁਸੀਂ ਵੱਧ ਪਾ ਲਿਓ, ਫਿਰ ਵੀ ਅਸੀਂ ਬਥੇਰੀਆਂ ਪਾ ਲਈਆਂ।
ਬਥੇਰੀਆਂ ਤੇ ਭਾਬੀ ਜੀ ਸੁੱਕੀਆਂ ਪਈਆਂ ਸੀ, ਉਹਨਾਂ 'ਚ ਬੜੀ ਜਿੰਦ ਜਾਨ ਆ ਕਿਤੇ।
ਤੇ ਨਾਲ ਹੀ ਅਸੀਂ ਪਾ ਦੇਣਾ ਪੁਦੀਨਾ।
ਪਰ ਅੱਗੇ ਨਾਲੋਂ ਥੋੜ੍ਹੀ ਜਿਹੀ ਭਾਬੀ ਜੀ ਨੇ ਮਿਰਚ ਵੱਧ ਕੀਤੀ ਹੈ ਸਬਜ਼ੀਆਂ 'ਚ ਜਦੋਂ ਬਣਾਉਂਦੇ ਆ।
ਅੱਛਾ, ਮੈਂ ਇਹਦੇ 'ਚ ਮੈਂ ਕਿਹਾ ਮੈਨੂੰ ਲੱਗਦਾ ਮੈਂ ਖਾਣੀ ਨਹੀਂ ਆ, ਤੇ ਚਲੋ ਤੁਸੀਂ ਤੇ ਖਾਓਗੇ ਨਾ ਮਿਰਚਾਂ ਵਾਲੇ। ਪਰ ਮੇਰਾ ਤੁਹਾਨੂੰ ਹੁਣ ਮੈਂ ਕੀ ਦੱਸਾਂ, ਮੇਰਾ ਮੂੰਹ ਸਾਰਾ ਛਿੱਲਿਆ ਪਿਆ। ਜਦੋਂ ਮੈਂ ਮਿਰਚ ਖਾ ਲੈਂਦੀ ਆ, ਮੂੰਹ ਚੇਂਜ ਹੀ ਹੋ ਜਾਂਦਾ। ਸੋ ਇਹ ਅਸੀਂ ਪਾ ਲਿਆ ਜੀ ਪੁਦੀਨਾ। ਇਹ ਭਾਵੇਂ ਚੱਲੇ ਨਾ, ਸਮਾਨ ਮਟੀਰੀਅਲ ਜ਼ਿਆਦਾ ਹੋ ਗਿਆ। ਤੇ ਨਾਲ ਇਹਦੇ ਵਿੱਚ ਪਾਵਾਂਗੇ ਅਸੀਂ ਨਮਕ। ਨਮਕ ਹੀ ਪੈਣਾ, ਹੋਰ ਕੁਛ ਨਹੀਂ ਪੈਣਾ। ਸਵਾਦ ਅਨੁਸਾਰ, ਜ਼ਿਆਦਾ ਹੀ ਨਾ ਹੋ ਜਾਏ।
5 ਮਿੰਟ 'ਚ ਤੁਹਾਡੀ ਰੈਸਪੀ ਤਿਆਰ ਆ।
5 ਮਿੰਟ। ਹੁਣ ਆਪਾਂ ਇਹਦੇ 'ਚ ਇੱਕ ਨਿਚੋੜਾਂਗੇ ਨਿੰਬੂ। ਲਓ ਜੀ, ਇਹ ਨਿਚੋੜਤਾ ਅਸੀਂ ਇਹਦੇ ਵਿੱਚ ਨਿੰਬੂ, ਤੇ ਨਿੰਬੂ ਦੇ ਬੀਜ ਪੈ ਗਏ ਆ। ਤੇ ਇਹ ਸਾਨੂੰ, ਕਿਉਂਕਿ ਮੈਂ ਹੱਥ ਨਾਲ ਨਿਚੋੜਨ ਡਈ ਆ, ਇਹ ਬੀਜ ਜਿਹੜੇ ਆ ਸਾਨੂੰ ਕੱਢਣੇ ਪੈਣੇ ਆ। ਕੱਢ ਲਿਓ, ਜੇ ਪੈ ਜਾਣ ਤੇ ਕੱਢ ਲਿਓ, ਕਿਉਂਕਿ ਨਹੀਂ ਤੇ ਫਿਰ ਨਾ ਇਹ ਹਾਂ, ਕੜੱਤਣ ਲੱਗਦੀ, ਕੌੜੇ ਲੱਗਦੇ ਆ।
ਕੜੱਤਣ ਆਏਗੀ।
ਸੋ ਇਹਨਾਂ ਨੂੰ ਪਹਿਲਾਂ ਆਪਾਂ ਕੱਢ ਹੀ ਲਈਏ। ਅੱਧਾ ਕੁ ਨਿੰਬੂ ਪਾ ਲਿਆ ਤੇ ਹੁਣ ਆਪਾਂ ਇਹਨੂੰ
ਕਰ ਦਿੰਦੇ ਆ ਬੰਦ।
ਤੇ ਪਤਾ ਨਹੀਂ ਇਹਨੇ ਚੱਲਣਾ ਕਿ ਨਹੀਂ ਚੱਲਣਾ, ਕਿਉਂਕਿ ਜ਼ਿਆਦਾ ਮਟੀਰੀਅਲ ਹੋ ਗਿਆ। ਮੈਨੂੰ ਲੱਗਦਾ ਨਹੀਂ ਚੱਲੂਗਾ। ਵੇਖਿਆ, ਨਹੀਂ, ਚੱਲ ਗਿਆ, ਚੱਲ ਗਿਆ, ਚੱਲ ਗਿਆ।
ਲਓ ਜੀ।
ਮੈਂ ਨਾ ਇੱਧਰ ਪੱਖੇ ਅੱਗੇ ਲਿਆਂਦਾ, ਮੈਂ ਉੱਤੇ ਤੇ ਪਸੀਨੋ ਪਸੀਨੀ ਹੋ ਜਾਣਾ। ਤੇ ਸਬਜ਼ੀਆਂ ਲੈ ਕੇ ਧੋ ਕੇ ਰੱਖੀਆਂ ਜੀ, ਵਾਕਈ ਪਸੀਨਾ ਬੜਾ ਆਉਂਦਾ।
ਇਹ ਸਬਜ਼ੀਆਂ ਲੈ ਕੇ ਰੱਖੀਆਂ।
ਚਟਣੀ ਦੇ ਬਹੁਤ ਫਾਇਦੇ ਆ ਜੀ, ਰੋਟੀ ਬਹੁਤ ਸਵਾਦ ਲੱਗਦੀ ਚਟਣੀ ਨਾਲ, ਸਭ ਤੋਂ ਵੱਡਾ ਫਾਇਦਾ ਤਾਂ ਇਹੀ ਹੈ। ਦੂਜੀ ਗੱਲ ਹੈ ਕਿ ਡਾਈਜੈਸ਼ਨ ਵਿੱਚ ਬਹੁਤ ਵਧੀਆ ਰਹਿੰਦੀ ਹੈ ਚੀਜ਼।
ਅਜੇ ਹੋਈ ਨਹੀਂ ਹੈ ਚੰਗੀ ਤਰ੍ਹਾਂ, ਦੁਬਾਰਾ ਕਰਨੀ ਪੈਣੀ ਹੈ। ਲਓ ਜੀ, ਇਹ ਕੁੱਟ ਲਈ ਅਸੀਂ, ਕਰ ਲਈ ਉਹ 'ਚ ਚੌਪਰ 'ਚ। ਇਹ ਥੋੜੀ ਰਹਿੰਦੀ ਮੋਟੀ ਮੋਟੀ ਆ, ਸੋ ਪਰ ਇਹ ਖਾਣ 'ਚ ਬੜਾ ਸਵਾਦ ਹੁੰਦਾ ਹੈ। ਸੋ ਬਣਾ ਕੇ ਜ਼ਰੂਰ ਦੇਖੋ ਇਸ ਤਰੀਕੇ ਨਾਲ, ਬੜੀ ਸਵਾਦ ਲੱਗਦੀ ਆ। ਖਾਸ ਕਰਕੇ ਇਹ ਜਿਹੜੀ ਆ ਨਾ ਛੋਲੇ ਪੂੜੀਆਂ ਨਾਲ ਬੜੀ ਵਧੀਆ ਲੱਗਦੀ ਆ।
ਇਹ ਸੀ ਜੀ ਸਾਡੀ ਅੱਜ ਦੀ ਛੋਟੀ ਜਿਹੀ ਰੈਸਪੀ, ਨਿੱਕੀ ਜਿਹੀ ਤੇ ਛੋਟੀ ਜਿਹੀ ਰੈਸਪੀ। ਟਰਾਈ ਜ਼ਰੂਰ ਕਰਿਓ, ਸਵਾਦ ਜ਼ਰੂਰ ਲਿਓ।
ਲਓ ਜੀ, ਮਿਲਦੇ ਹਾਂ ਜੀ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।